ਸਭ ਤੋਂ ਪਹਿਲਾਂ ਮੈਂ ਜੈ ਭੀਮ, ਜੈ ਭਾਰਤ ਕਹਿੰਦਾ ਔਰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਔਰ ਮੈਂ ਤੁਹਾਡਾ ਵੀ ਮੀਡੀਆ ਵਾਲਿਆਂ ਦਾ ਧੰਨਵਾਦ ਕਰਦਾ ਹਾਂ, ਜਿਹੜੇ ਲੋਕਾਂ ਦੀ ਮਦਦ ਕਰਦੇ ਆ ਔਰ ਸਰਕਾਰ ਦੇ ਤੱਕ ਵੀ ਇਹ ਆਵਾਜ਼ ਜਿਹੜੀ ਆ ਪਹੁੰਚਾਉਂਦੇ ਆ। ਮੀਂਹ ਜਿਹੜਾ ਆ ਉਹ ਬਹੁਤ ਜ਼ਿਆਦਾ ਕਈਆਂ ਦਿਨਾਂ ਤੋਂ ਪੈ ਰਿਹਾ ਆ ਔਰ ਭਾਰੀ ਮੀਂਹ ਦੇ ਕਾਰਨ ਜਿਹੜੇ ਗਰੀਬ ਲੋਕਾਂ ਦੇ ਮਕਾਨ ਹੈ, ਜਿਨ੍ਹਾਂ ਦੀਆਂ ਬਾਲੇ ਛੱਤਾਂ ਵੀ ਆ ਔਰ ਲੈਂਟਰ ਵੀ ਆ, ਔਰ ਬਹੁਤ ਜ਼ਿਆਦਾ ਅ, ਮਕਾਨ ਜਿਹੜੇ ਉਹ ਚੋ ਰਹੇ ਆ। ਔਰ ਜਿਹੜੇ ਬਾਲੇ ਛੱਤ ਮਕਾਨ ਹੈ, ਕਈਆਂ ਲੋਕਾਂ ਦੇ ਡਿੱਗ ਵੀ ਪਏ ਆ, ਬਾਲੇ ਟੁੱਟ ਟੁੱਟ ਗਏ ਔਰ ਉਹਨਾਂ ਦਾ ਜਿਹੜਾ ਸਮਾਨ ਆ ਉਹ ਵੀ ਖਰਾਬ ਹੋ ਗਿਆ। ਇਸ ਕਰਕੇ ਅਸੀਂ ਜਿਹੜਾ ਇਹ ਉਪਰਾਲਾ ਕੀਤਾ ਹੈ ਤਰਪਾਲਾਂ ਵੰਡਣ ਦਾ, ਇਹ ਲੋਕ ਇਨਸਾਫ ਮੰਚ ਦੇ ਵੱਲੋਂ ਉਪਰਾਲਾ ਕੀਤਾ ਆ। ਕੁਛ ਸਾਡੇ ਸਮਾਜ ਸੇਵੀ ਸਾਡੇ ਸਾਥੀ ਆ ਜਿਹੜੇ ਇਸ ਕੰਮ ਦੇ ਵਿੱਚ ਯੋਗਦਾਨ ਪਾ ਰਹੇ ਆ। ਔਰ ਅਸੀਂ ਫਿਰ ਇਹ ਜਿਹੜੀਆਂ ਤਰਪਾਲਾਂ ਕੱਲ੍ਹ ਤੋਂ ਹੀ ਅਸੀਂ ਅ, ਪਰਸੋਂ ਤੋਂ ਹੀ ਵੰਡ ਰਹੇ ਆ। ਆਪਣੇ ਨੂਰਮਹਿਲ ਰੋਡ, ਮਹੱਲਾ ਸੰਤੋਖਪੁਰਾ ਔਰ ਰਾਮਗੜ੍ਹ, ਹੋਰ ਵੀ ਪਿੰਡਾਂ ਤੋਂ ਲੋਕ ਸਾਡੇ ਕੋਲ ਆ ਰਹੇ ਆ, ਬਾਹਰਲੇ ਪਿੰਡਾਂ
ਕਰ ਰਹੀ ਆ ਸੰਗਤ ਨੂੰ। ਕੀ ਕਹਿਣਾ ਚਾਹੁੰਦੇ ਹੋ ਸਾਰੇ?
ਕਹਿਣਾ ਇਹ ਚਾਹੁੰਦੇ ਹਾਂ ਕਿ ਜਿਹੜਾ ਭਾਰੀ ਭਾਰੀ ਬਾਰਿਸ਼ ਹੋ ਰਹੀ ਹੈ ਕਈ ਦਿਨਾਂ ਤੋਂ, ਜਿਹੜੇ ਲੋਕਾਂ ਦੇ ਮਕਾਨ ਆ ਬਾਲੇ ਛੱਤਾਂ ਵਾਲੇ ਵੀ ਔਰ ਲੈਂਟਰ ਵਾਲੇ ਵੀ ਬਹੁਤ ਜ਼ਿਆਦਾ ਚੋ ਰਹੇ ਆ। ਲੈਂਟਰ ਵਾਲੇ ਤਾਂ ਕਿਤੇ ਨਾ ਕਿਤੇ ਥੋੜਾ ਬਹੁਤਾ ਅ, ਬਚਾਅ ਹੈ, ਲੇਕਿਨ ਜਿਹੜੇ ਬਾ- ਬਾਲਾ ਛੱਤ ਮਕਾਨ ਹੈ ਉਹ ਬਹੁਤ ਜ਼ਿਆਦਾ ਚੋ ਰਹੇ ਆ ਔਰ ਅ, ਛੱਤਾਂ ਡਿੱਗ ਵੀ ਰਹੀਆਂ, ਔਰ ਜਿਹਦੇ ਨਾਲ ਆਮ ਲੋਕ ਹੈ ਜਿਹੜੇ ਗਰੀਬ ਲੋਕ ਆ, ਉਹਨਾਂ ਦਾ ਬਹੁਤ ਅ, ਭਾਰੀ ਨੁਕਸਾਨ ਹੋ ਰਿਹਾ, ਬਹੁਤ ਜ਼ਿਆਦਾ ਨੁਕਸਾਨ ਹੋ ਰਿਹਾ। ਲੋਕਾਂ ਦੇ ਅਸੀਂ ਦੇਖ ਕੇ ਆਏ ਘਰਾਂ ਦੇ ਵਿੱਚ ਜਾ ਕੇ ਬੈੱਡ ਵੀ ਗਲ ਰਹੇ ਆ ਔਰ ਅ, ਕੱਪੜੇ ਵੀ ਖਰਾਬ ਹੋ ਰਹੇ ਆ, ਸਾਰਾ ਸਮਾਨ ਖਰਾਬ ਹੋ ਰਿਹਾ। ਅਸੀਂ ਜਿਹੜਾ ਇਹ ਉਪਰਾਲਾ ਸਾਨੂੰ ਦੋ ਤਿੰਨ ਦਿਨ ਤੋਂ ਅ, ਲੱਗਿਆ ਨੂੰ ਹੋ ਗਿਆ। ਜਿਹੜੀਆਂ ਤਰਪਾਲਾਂ ਆ, ਅਸੀਂ ਲੋੜ ਮੁਤਾਬਕ ਜਿਹੜੀਆਂ ਕੱਟ ਕੱਟ ਕੇ ਅ, ਦੇ ਰਹੇ ਲੋਕਾਂ ਨੂੰ, ਜਿੰਨਾ ਕਿਸੇ ਨੂੰ ਪੰਜ ਖਣ ਦੀ, ਦਸ ਖਣ ਦੀ, ਅੱਠ ਖਣ ਦੀ, ਜਿੰਨਾ ਵੀ ਕੋਈ ਮੰਗਦਾ ਸਾਡੇ ਕੋਲੋਂ, ਉਨੀਆਂ ਅਸੀਂ ਤਰਪਾਲਾਂ ਜਿਹੜੀਆਂ ਇਹ ਲੋਕ ਇਨਸਾਫ ਮੰਚ ਦੇ ਵੱਲੋਂ ਅ, ਲੋਕਾਂ ਦੀ ਸੇਵਾ ਦੇ ਵਿੱਚ ਲਾ ਰਹੇ ਹਾਂ।
ਸਰ, ਜੇ ਦੇਖਿਆ ਜਾਵੇ ਕਾਫੀ ਦੂਰੋਂ ਦੂਰੋਂ ਲੋਕ ਪਹੁੰਚੇ ਨਜ਼ਰ ਆ ਰਹੇ ਨੇ, ਸੰਗਤ ਬਹੁਤ ਦੂਰੋਂ ਦੂਰੋਂ ਪਿੰਡਾਂ ਚੋਂ ਆ ਰਹੀ ਹੈ।
ਇਸ ਤਰ੍ਹਾਂ ਇਹ ਜ਼ਿੰਮੇਵਾਰੀ ਤਾਂ ਕਿਤੇ ਨਾ ਕਿਤੇ ਪੰਚਾਇਤਾਂ ਦੀ ਵੀ ਬਣਦੀ ਹੁੰਦੀ ਆ। ਜਿਸ ਜਿਸ ਪਿੰਡ ਦੇ ਵਿੱਚ ਪੰਚਾਇਤਾਂ ਬਣੀਆਂ ਆ, ਅ, ਪੰਚ ਸਰਪੰਚ ਬਣੇ ਹੋਏ ਆ, ਉਹ ਵੀ ਇੱਕ ਸਰਕਾਰ ਦੇ ਨੁਮਾਇੰਦੇ ਆ। ਉਹਨਾਂ ਦਾ ਵੀ ਫਰਜ਼ ਬਣਦਾ ਵੀ ਜਿਹੜੇ ਸਾਡੇ ਪਿੰਡ ਦੇ ਅ, ਵਾਸੀ ਆ ਜਿਹੜੇ, ਉਹਨਾਂ ਦਾ ਧਿਆਨ ਰੱਖਿਆ ਜਾਵੇ। ਜੇ ਕਿਸੇ ਦਾ ਮਕਾਨ ਡਿੱਗਦਾ ਤਾਂ ਉਹਦਾ ਵੀ ਅ, ਉਹਨੂੰ ਵੀ ਕਿਤੇ ਨਾ ਕਿਤੇ ਦੇਖਿਆ ਜਾਵੇ, ਉਹਦੀ ਮਦਦ ਕੀਤੀ ਜਾਵੇ। ਜੇ ਕਿਸੇ ਨੂੰ ਤਰਪਾਲਾਂ ਦੀ ਲੋੜ ਹੈ, ਉਹਨਾਂ ਨੂੰ ਤਰਪਾਲਾਂ ਅ, ਦਿੱਤੀਆਂ ਜਾਣ। ਲੇਕਿਨ ਸਾਨੂੰ ਅਸੀਂ ਦੋ ਤਿੰਨ ਦਿਨ ਤੋਂ ਇਸ ਕੰਮ ਦੇ ਵਿੱਚ ਲੱਗੇ ਆ। ਸਾਡੇ ਕੋਲ ਮੀਓਵਾਲ ਤੱਕ ਲੈ ਕੇ ਅ, ਸ਼ਾਹਪੁਰ ਤੱਕ ਲੈ ਕੇ ਭੋਲੇਵਾਲ ਪਿੰਡ ਤੱਕ, ਗੰਨੇ ਪਿੰਡ, ਜਿੰਨੇ ਵੀ ਸਾਡੇ ਫ਼ਿਲੌਰ ਨੂੰ ਆਲੇ ਦੁਆਲੇ ਤਕਰੀਬਨ ਪਿੰਡ ਲੱਗਦੇ ਆ, ਉਹ ਪਿੰਡਾਂ ਤੋਂ ਲੋਕ ਸਾਡੇ ਕੋਲ ਤਰਪਾਲ ਲੈਣ ਵਾਸਤੇ ਆ ਰਹੇ ਆ। ਇਹਦਾ ਮਤਲਬ ਪਤਾ ਲੱਗਦਾ ਵੀ ਕੋਈ ਨਹੀਂ ਬਾਂਹ ਨਹੀਂ ਕੋਈ ਫੜ ਰਿਹਾ ਪਿੰਡਾਂ ਦੇ ਵਿੱਚ, ਨਾ ਕੋਈ ਸਰਕਾਰ ਦਾ ਨੁਮਾਇੰਦਾ ਐਮਐਲਏ, ਨਾ ਕੋਈ ਹਲਕਾ ਇੰਚਾਰਜ, ਨਾ ਕੋਈ ਹੋਰ ਕਿਸੇ ਲੋਕਾਂ ਦੀ ਬਾਂਹ ਨਹੀਂ ਫੜ ਰਿਹਾ। ਇਸ ਕਰਕੇ ਇਹ ਜਿਹੜਾ ਲੋਕ ਇਨਸਾਫ ਮੰਚ ਹੈ, ਇਹ ਲੋਕਾਂ ਦੀ ਇਸ ਵੇਲੇ ਬਾਂਹ ਫੜ ਰਿਹਾ ਔਰ ਲੋਕਾਂ ਨੂੰ ਜਿਹੜੀ ਲੋੜ ਹੈ ਸਿਰ ਢੱਕਣ ਦੀ, ਔਰ ਉਹ ਤਰਪਾਲਾਂ ਜਿਹੜੀਆਂ ਲੋੜ ਦੇ ਮੁਤਾਬਕ ਵੰਡੀਆਂ ਜਾ ਰਹੀਆਂ।
ਕੋਈ ਵੀ ਮੁਸ਼ਕਲ ਆਉਂਦੀ ਹੈ ਤਾਂ ਪਹਿਲ ਦੇ ਆਧਾਰ ਤੇ ਹਰ ਟਾਈਮ ਲੋਕ ਇਨਸਾਫ਼ ਮੰਚ ਨੂੰ ਦੇਖਦੇ ਆ।
ਇਸ ਤਰ੍ਹਾਂ ਜੀ ਅ, ਸਾਡਾ ਅ, ਕਹਿ ਲਓ ਵੀ ਇੱਕ ਤਰਸ ਅ, ਭਾਵਨਾ ਦੇ ਨਾਲ ਅਸੀਂ ਇਹ ਕੰਮ ਕਰਦੇ ਹਾਂ। ਅਸੀਂ ਘਰਾਂ ਦੇ ਵਿੱਚ ਜਾ ਕੇ ਦੇਖਦੇ ਹਾਂ, ਸਾਨੂੰ ਤਰਸ ਆਉਂਦਾ ਜਦੋਂ ਕਿ ਲੋਕਾਂ ਦੇ ਬੈਠਣ ਲਈ ਜਗ੍ਹਾ ਨਹੀਂ ਹੈ ਔਰ ਲੋਕਾਂ ਦੇ ਬੈੱਡ, ਲੋਕਾਂ ਦੇ ਸੋਫੇ, ਲੋਕਾਂ ਦਾ ਜਿੰਨਾ ਸਮਾਨ ਹੈ ਉਹ ਗਲ ਰਿਹਾ ਆ ਅ, ਮੀਂਹ ਦੇ ਪਾਣੀ ਦੇ ਨਾਲ, ਤੇ ਲੋਕ ਕਿਤੇ ਨਾ ਕਿਤੇ ਰੋਂਦੇ ਨਜ਼ਰ ਆਉਂਦੇ ਆ। ਬੀਬੀਆਂ ਅਸੀਂ ਘਰਾਂ ਦੇ ਵਿੱਚ ਜਾ ਕੇ ਦੇਖਿਆ ਰੋਂਦੀਆਂ ਆ ਵੀ ਸਾਨੂੰ ਖੜਨ ਵਾਸਤੇ ਵੀ ਜਗ੍ਹਾ ਨਹੀਂ ਹੈ। ਇਸ ਕਰਕੇ ਲੋਕ ਇਨਸਾਫ਼ ਮੰਚ ਜਿਹੜਾ ਉਹ ਇਹ ਉਪਰਾਲਾ ਕਰ ਰਿਹਾ ਵੀ ਕਿਤੇ ਨਾ ਕਿਤੇ ਅ, ਲੋਕਾਂ ਦੀ ਜਿਹੜੀ ਮਦਦ ਹੋਣੀ ਚਾਹੀਦੀ ਆ, ਕਿਤੇ ਨਾ ਕਿਤੇ ਉਹਨਾਂ ਦਾ ਸਿਰ ਢੱਕਣ ਹੋਣਾ ਚਾਹੀਦਾ, ਕਿਉਂਕਿ ਹਜੇ ਵੀ ਜਿਹੜਾ ਬਾਰਿਸ਼ ਆ ਦੇਖ ਰਹੇ ਆ ਤੁਸੀਂ, ਹਜੇ ਵੀ ਬੱਦਲ ਜਿਹੜਾ ਉਹ ਬਹੁਤ ਜ਼ਿਆਦਾ ਬਣਿਆ ਹੋਇਆ ਆ ਔਰ ਇਸ ਕਰਕੇ ਲੋਕ ਇਨਸਾਫ਼ ਮੰਚ ਵੱਲੋਂ ਲੋਕਾਂ ਦੀ ਜਿਹੜੀ ਮਦਦ ਜਿਹੜੀ ਆ ਇਹ ਕੀਤੀ ਜਾ ਰਹੀ ਆ। ਨਾਲ ਸਮਾਜ ਸੇਵੀ ਜਿਹੜੇ ਆ ਉਹ ਵੀ ਸਾਨੂੰ ਸਪੋਰਟ ਕਰ ਰਹੇ ਆ ਔਰ ਅਸੀਂ ਉਹਨਾਂ ਦਾ ਵੀ ਧੰਨਵਾਦ ਕਰਦੇ ਆ ਜਿਹੜੇ ਸਮਾਜ ਸੇਵੀ ਇਸ ਕੰਮ ਦੇ ਵਿੱਚ ਅ, ਸਹਾਇਤਾ ਕਰ ਰਹੇ ਆ।
ਸਰ, ਫ਼ਿਲੌਰ ਸਤਲੁਜ ਰਿਵਰ ਤੇ ਤੁਸੀਂ ਵਿਜ਼ਿਟ ਕੀਤਾ ਹੋਣਾ, ਕੀ ਹਾਲਾਤ ਉੱਥੇ ਦੇ ਚੱਲਦੇ ਨੇ ਮੌਜੂਦਾ ਹਾਲਾਤ?
ਸਤਲੁਜ ਦਰਿਆ ਦੇ ਉੱਤੇ ਅ, ਸਾਡੇ ਕੋਲ ਅੱਜ ਤੇ ਨਹੀਂ ਜਾਇਆ ਗਿਆ, ਲੇਕਿਨ ਅਸੀਂ ਪਹਿਲਾਂ ਦੋ ਦਿਨ ਅ, ਗਏ ਸੀ ਖਹਿਰਾ ਬੇਟ ਮੌ ਸਾਹਿਬ ਔਰ ਜਿਹੜਾ ਪਾਣੀ ਦਾ ਕਾਫੀ ਉੱਥੇ ਅ, ਜਿਹੜਾ ਅ, ਵਧਿਆ ਹੋਇਆ ਸੀ ਔਰ ਅੱਗੇ ਵੀ ਅ, ਪਾਣੀ ਜਿਹੜਾ ਹੋਰ ਦੀ ਹੋਰ ਪਿੱਛੋਂ ਛੱਡ ਰਹੇ ਆ। ਔਰ ਪਾਣੀ ਸਵੇਰੇ ਸਾਡੇ ਕੋਲ ਮੌ ਸਾਹਿਬ ਤੋਂ ਵੀ ਜਾਣਕਾਰੀ ਆਈ ਆ ਕਿ ਜਿਹੜਾ ਪਾਣੀ ਆ ਲੋਕਾਂ ਦੇ ਘਰਾਂ ਦੇ ਨਾਲ ਆ ਕੇ ਟੱਚ ਕਰ ਗਿਆ। ਜਿਹੜੇ ਲੋਕ ਬੰਨ੍ਹ ਦੇ ਉੱਪਰ ਅ, ਵਸੇ ਹੋਏ ਆ, ਉਹਨਾਂ ਦੇ ਘਰਾਂ ਦੇ ਨਾਲ ਵਿਹੜਿਆਂ ਦੇ ਵਿੱਚ ਪਾਣੀ ਉਹਨਾਂ ਦੇ ਵੜਿਆ ਹੋਇਆ ਆ। ਲੇਕਿਨ ਸਰਕਾਰ ਜਿਹੜੀ ਆ ਉਹ ਸ਼ਾਇਦ ਕਿਤੇ ਨਾ ਕਿਤੇ ਲੋਕਾਂ ਦੀ ਜਿਹੜੀ ਉਹ ਬਾਂਹ ਨਹੀਂ ਫੜ ਰਹੀ ਇਸ ਵੇਲੇ। ਅ, ਲੋੜ ਹੈ ਇਸ ਵੇਲੇ ਬਾਂਹ ਫੜਨ ਦੀ।
ਹਾਂਜੀ, ਸਤਿ ਸ਼੍ਰੀ ਅਕਾਲ ਭਾਈ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ ਭਾਈ, ਕਿਹੜੇ ਪਿੰਡ ਤੋਂ ਆਪਾਂ?
ਭਾਈ ਗੜੇ ਤੋਂ ਵੀਰ ਜੀ।
ਅੱਛਾ ਜੀ, ਆਪਣੇ ਕਿੰਨੇ ਕਮਰੇ ਚ ਹੋਏ?
ਦੋ ਕਮਰੇ ਚੋ ਰਹੇ ਜੀ।
ਹਾਂਜੀ, ਉੱਥੇ ਦੇ ਕਿਤੇ ਸਰਪੰਚ ਜਾਂ ਪੰਚ ਨੇ ਤੁਹਾਡੀ ਸਾਰ ਨਹੀਂ ਲਈ?
ਨਹੀਂ ਲਈ ਜੀ।
ਤੇ ਆਏ ਨਹੀਂ, ਅਸੀਂ ਉਹਨਾਂ ਨੂੰ ਕਹੇ ਨਹੀਂ, ਅਸੀਂ ਆਪਣਾ ਆਪ ਹੀ ਆਏ ਹਾਂ।
ਅੱਛਾ ਜੀ, ਤੁਹਾਨੂੰ ਕਿੱਦਾਂ ਪਤਾ ਲੱਗਾ ਵੀ ਇੱਥੇ ਤਰਪਾਲਾਂ ਵੰਡ ਹੋਈ?
ਤੇ ਨੈਟ ਤੇ ਆਇਆ ਹੈ ਜੀ।
ਕਿਹੜੇ ਚੈਨਲ ਤੇ ਦੇਖਿਆ?
ਤੁਹਾਡੇ ਫੇਸਬੁੱਕ ਤੇ ਵੇਖਿਆ ਜੀ, ਨੈਟ ਗਰੁੱਪ 'ਚ ਪਾਇਆ ਸੀ ਗੜੇ ਵਾਲਿਆਂ ਨੇ, ਉੱਥੇ ਵੇਖਿਆ ਜੀ।
ਤੁਹਾਨੂੰ ਇਹ ਉਪਰਾਲਾ ਕਿੱਦਾਂ ਦਾ ਲੱਗਾ?
ਬਹੁਤ ਵਧੀਆ ਲੱਗਾ ਜੀ। ਛੱਤ ਪੈਂਦੇ, ਛੱਤ ਨੂੰ ਛੱਤ ਮਿਲਦੀ ਪਈ ਆ, ਲੈਂਟਰ ਚੋਣ ਪੈ ਗਏ ਇੱਥੇ ਤੇ ਬਾਲੇ ਅੱਗੇ ਡਿੱਗੇ ਪਏ ਆ। ਬਹੁਤ ਵਧੀਆ ਉਪਰਾਲਾ ਕੀਤਾ ਜੀ। ਕੋਈ ਲੰਗਰ ਲਾਂਦਾ ਰੋਟੀਆਂ ਦਾ ਲੰਗਰ, ਰੋਟੀਆਂ ਦਾ ਕੋਈ ਲੰਗਰ ਲਾਂਦਾ ਵਾ, ਕੋਈ ਹੋਰ ਕਿਸੇ ਦਾ ਲੰਗਰ ਲਾਂਦਾ, ਇਹਨਾਂ ਤਰਪਾਲਾਂ ਲਾਇਆ, ਬਹੁਤ ਸੋਹਣਾ ਕੀਤਾ। ਛੱਤ ਨੂੰ ਛੱਤ ਮਿਲ ਗਈ, ਕਿਉਂਕਿ ਮੀਂਹ ਰੁਕਦੇ ਨਹੀਂ ਪਏ ਸਗੋਂ।
ਲਗਾਤਾਰ ਮੀਂਹ ਪੈਣ ਦੇ ਕਾਰਨ ਅੱਜ ਤੱਕ ਕਦੇ ਵੀ ਲੈਂਟਰ ਕਿਸੇ ਦਾ ਅੱਜ ਤੱਕ ਚੋਇਆ ਨਹੀਂ ਤੇ ਅੱਜ ਚੋਣ ਲੱਗ ਪਏ।
ਮੀਂਹ ਪੈ ਰਿਹਾ ਜੀ। ਚੋਇਆ ਨਹੀਂ, ਚੋਣ ਲੱਗ ਪਏ ਜੀ। ਸਰ ਸਰਕਾਰਾਂ ਵੱਲ ਇਹੀ ਕਹਿੰਦੇ ਜੀ, ਚਲੋ ਮਦਦ ਕੀਤੀ ਜਾਏ, ਜਿਹੜੇ ਮਦਦ ਕਰਦੇ ਉਹਨਾਂ ਨੂੰ ਹੋਰ ਦਵੇ ਮਹਾਰਾਜ, ਉਹਨਾਂ ਨੂੰ ਪਰਮਾਤਮਾ ਦਾ ਵੀ ਬਾਂਹ ਸਾਥ ਕਰਨੀ ਚਾਹੀਦੀ।
ਸਰਕਾਰਾਂ ਵੱਲੋਂ ਕੀ ਮੰਗ ਕਰਦੇ ਆ?
ਸਰਕਾਰਾਂ ਨੇ ਕਰਨੀ, ਸਰਕਾਰਾਂ ਅੱਜ ਕੱਲ੍ਹ ਕੁਝ ਕਰਦੀਆਂ ਨਹੀਂ, ਤਾਂ ਕਰਕੇ ਜੀ।
ਧੰਨਵਾਦ। ਹਾਂਜੀ ਸਰ, ਕਿਹੜੇ ਪਿੰਡ ਤੋਂ ਆਪਾਂ?
ਮੈਂ ਗੜੇ ਤੋਂ।
ਹਾਂਜੀ, ਆਪਣੇ ਕਿੰਨੇ ਕਮਰੇ ਚੋ ਰਹੇ ਸੀਗੇ?
ਮੇਰੇ ਇੱਕੋ ਹੀ ਕਮਰਾ ਹੈ।
ਤੇ ਉੱਥੇ ਦੇ ਪ- ਪੰਚ ਸਰਪੰਚ ਨੇ ਕੋਈ ਤੁਹਾਡੀ ਸਾਰ ਨਹੀਂ ਲਈ ਆਣ ਕੇ?
ਨਹੀਂ ਨਹੀਂ।
ਕੋਈ ਐਮਐਲਏ, ਕੋਈ ਹੋਰ ਕੋਈ ਨਹੀਂ ਪਹੁੰਚਿਆ?
ਨਹੀਂ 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 ਨਹੀਂ, ਕਿਸੇ ਨੇ ਨਹੀਂ, ਕੋਈ ਕੋਈ ਪਹੁੰਚਿਆ।
ਅੱਛਾ ਜੀ, ਤੇ ਫਿਰ ਤੁਹਾਨੂੰ ਇਹ ਸੇਵਾ ਕਿੱਦਾਂ ਦੀ ਲੱਗੀ?
ਬਹੁਤ ਵਧੀਆ ਲੱਗੀ।
ਆਈ ਹੋਈ ਆ। ਬਹੁਤ ਜਿਹੜਾ ਆਫਤ, ਜਿਹੜੀ ਕੁਦਰਤੀ ਆਫਤ ਇੰਨੀ ਆਈ ਹੋਈ ਆ ਇਲਾਕੇ ਦੇ ਵਿੱਚ, ਪਾਣੀ ਜਿਹੜਾ ਲਗਾਤਾਰ ਬਾਰਿਸ਼ ਜਿਹੜੀ ਚੱਲ ਰਹੀ ਆ, ਲਗਾਤਾਰ ਬਾਰਿਸ਼ ਕਾਰਨ ਜਿਹੜੇ ਲੋਕਾਂ ਦੇ ਘਰਾਂ ਘਰਾਂ ਦੀਆਂ ਛੱਤਾਂ ਜਿਹੜੀਆਂ ਆ, ਉਹ ਬਾਲੇ ਵਾਲੀਆਂ ਤਾਂ ਚੋ ਰਹੀਆਂ ਨੇ, ਨਾਲ ਨਾਲ ਸੀਮੈਂਟਡ ਆਰਸੀਸੀ ਆਪਾਂ ਜਿਹੜੀ ਕਰਦੇ ਹਾਂ, ਉਹ ਵੀ ਚੋ ਰਹੀਆਂ ਨੇ। ਦੇਖੋ ਕਿੰਨੀ ਕੁਦਰਤੀ ਕਹਿਰ ਆ, ਪਰ ਫਿਰ ਵੀ ਜਿਹੜੇ ਆ ਲੋਕ ਇਨਸਾਫ ਮੰਚ ਦੇ ਸਾਡੇ ਸਤਿਕਾਰਯੋਗ ਸਾਥੀ ਨੇ ਤੇ ਉਹ ਹਰ ਹਿੱਲੇ ਉਹਨਾਂ ਦੀ ਮਦਦ ਕਰ ਰਹੇ ਨੇ। ਤਰਪਾਲਾਂ ਦੀ ਜਿਹੜੀ ਵੰਡ ਉਹ ਲਗਾਤਾਰ ਜਾਰੀ ਹੈ, ਤਰਪਾਲਾਂ ਵੰਡ ਰਹੇ ਨੇ, ਤੁਸੀਂ ਦੇਖ ਸਕਦੇ ਹੋ।
ਇਹਦੇ ਲਾਈਵ ਤਸਵੀਰਾਂ, ਕਿੰਨਾ ਰਸ਼ ਪਿਆ।
ਤੁਸੀਂ ਦੇਖੋ ਮੌਕੇ ਦੀਆਂ ਲਾਈਵ ਤਸਵੀਰਾਂ ਤੁਸੀਂ ਦੇਖ ਰਹੇ ਹੋ ਕਿੰਨਾ ਰਸ਼ ਆ ਬਾਹਰ। ਦੇਖੋ, ਸਾਰੀ ਸੰਗਤ ਪਹੁੰਚੀ ਹੋਈ ਹੈ, ਵਲੰਟੀਅਰਸ ਵੀ ਪਹੁੰਚੇ ਹੋਏ ਆ, ਜਿਹੜੇ ਲੋੜਵੰਦ ਪਰਿਵਾਰ ਨੇ ਉਹ ਵੀ ਹਾਜ਼ਰ ਨੇ, ਇੱਥੇ ਆਏ ਹੋਏ ਨੇ।